ਲੁਧਿਆਣਾ ਵਿੱਚ ਚੋਣਾਂ ਜਿੱਤਣ ਤੇ ਆਮ ਆਦਮੀ ਪਾਰਟੀ ਨੇ ਸਰਦੂਲਗੜ੍ਹ ਦਫ਼ਤਰ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾਈ। ਇਸ ਮੌਕੇ ਤੇ ਇਕੱਠੇ ਹੋਏ ਵਰਕਰਾਂ ਅਤੇ ਅਹੁਦੇਦਾਰਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਆਮ ਆਦਮੀ ਪਾਰਟੀ ਜਿੰਦਾਬਾਦ। ਗੁਰਪ੍ਰੀਤ ਸਿੰਘ ਜੀ ਬਣਾਵਾਲੀ ਜਿੰਦਾਬਾਦ। ਗੁਰਪ੍ਰੀਤ ਸਿੰਘ ਜੀ ਬਣਾਵਾਲੀ ਜਿੰਦਾਬਾਦ। ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਜਿੰਦਾਬਾਦ। ਗੁਰਪ੍ਰੀਤ ਸਿੰਘ ਬਣਾਵਾਲੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਜੀ, ਪਹਿਲਾਂ ਤਾਂ ਸਭ ਇੱਥੇ ਜਿੰਨੇ ਵੀ ਸਰਪੰਚ ਸਾਹਿਬਾਨ, ਐਮਸੀ ਸਾਹਿਬਾਨ, ਸਰਦੂਲਗੜ੍ਹ ਵਾਸੀ ਪਹੁੰਚੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਬਾਕੀ ਲੁਧਿਆਣਾ ਵਾਸੀਆਂ ਧੰਨਵਾਦ, ਜਿਹੜੀ ਦਸ ਹਜ਼ਾਰ ਤੋਂ ਪਲੱਸ ਜਿੱਤ ਪ੍ਰਾਪਤ ਕਰੀ ਹੈ ਜੀ, ਇਹ ਸਭ ਦਾ ਬਹੁਤ ਬਹੁਤ ਧੰਨਵਾਦ। ਬਾਕੀ ਉੱਥੇ ਜਾ ਕੇ ਜਿਹੜੀ ਪਾਰਟੀ ਵਰਕਰਾਂ ਨੇ ਮਿਹਨਤ ਕਰੀ ਹੈ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ।
ਦੇਖੋ ਜੀ, ਜਿਹੜੇ ਸਰਕਾਰਾਂ ਨੇ ਕੰਮ ਕੀਤੇ ਨੇ, ਲੋਕਾਂ ਨੇ ਉਹਨਾਂ ਤੋਂ ਖੁਸ਼ ਹੋ ਕੇ ਵੋਟਾਂ ਪਾਈਆਂ ਨੇਗੀਆਂ। ਸਾਡੇ ਸੀਐਮ ਸਾਹਿਬ ਨੇ ਪਹਿਲਾਂ ਹੀ ਕਿਹਾ ਸੀਗਾ ਵੀ ਜੇ ਸਾਡੇ ਤੁਹਾਨੂੰ ਕੰਮ ਦਿਖਣੇ ਤਾਂ ਸਾਨੂੰ ਵੋਟਾਂ ਪਾਈਓ। ਇਹ ਲੋ- ਇਹ ਜਿੱਤ ਸਾਰੇ ਲੋਕਾਂ ਦੀ ਜਿੱਤ ਹੈ, ਵੋਟਰਾਂ ਦੀ ਜਿੱਤ ਹੈ ਤੇ ਇਹ ਆਮ ਆਦਮੀ ਦੀ ਜਿੱਤ ਹੈ। ਪਾਰਟੀ ਦਾ ਕੋਈ ਵਰਕਰ ਨਾਰਾਜ਼ ਨਹੀਂ ਸੀਗਾ, ਬਲਕਿ ਜਿਵੇਂ ਜਿਵੇਂ ਜਿਹੜੇ ਵਰਕਰਾਂ ਦੀਆਂ ਡਿਊਟੀਆਂ ਲੱਗੀਆਂ ਨੇਗੀਆਂ, ਉਹਨਾਂ ਨੇ ਪੂਰੇ ਤਨ ਮਨ ਨਾਲ ਉਹ ਆਪਣੀ ਡਿਊਟੀ ਨਿਭਾਈ ਹੈਗੀ। ਦੇਖੋ ਜੀ, ਅੱਜ ਜਿਹੜਾ ਅਸੀਂ ਸੈਮੀ ਫਾਈਨਲ ਜਿੱਤ ਲਿਆਗਾ, ਇਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੀ ਸਾਡੀ ਪੂਰੀ ਤਿਆਰੀ ਹੈ। ਜਿੰਨੇ ਕੰਮ ਅਸੀਂ ਹੁਣ ਕਰਵਾਏ ਨੇ, ਉਸ ਤੋਂ ਬਾਅਦ ਸਰਕਾਰਾਂ ਜਿਹੜੇ ਇਸ ਤੋਂ ਦੁੱਗਣੇ ਕੰਮ ਹੋਰ ਕਰਵਾਉਣਗੀਆਂ ਤੇ ਅ, ਇਹੀ ਅ, ਕੰਮਾਂ ਦੇ ਆਧਾਰ ਤੇ ਹੀ ਦੇਖੋ ਜਿੱਤ ਹੋਏਗੀ। ਸਰਦੂਲਗੜ੍ਹ ਦੇ ਦੇਖੋ ਜੀ, ਜਿਹੜੇ ਕੰਮ ਜ਼ਰੂਰੀ ਕੰਮ ਨੇ ਉਹ ਤਾਂ ਪੂਰੀ ਹੁਣ ਰਫ਼ਤਾਰ ਨਾਲ ਹੀ ਚੱਲ ਰਹੇ ਨੇਗੇ। ਬਾਕੀ ਜਿਹੜੇ ਕੰਮ ਪੈਂਡਿੰਗ ਨੇ, ਉਹਨਾਂ ਤੇ ਪੂਰਾ ਧਿਆਨ ਦਿੱਤਾ ਜਾ ਰਿਹਾ ਹੈਗਾ ਤੇ ਉਹ ਵੀ ਜਲਦੀ ਕਰਵਾ ਦੇਵਾਂਗੇ ਉਹ ਕੰਮ ਵੀ ਸਾਰੇ।
ਜਿਵੇਂ ਕਿ ਆਪਾਂ ਨੂੰ ਪਤਾ ਹੈ ਜੀ, ਲੁਧਿਆਣਾ ਦੀ ਜੋ ਸੀਟ ਸੀਗੀ, ਉਹ ਤੇ ਇਕੱਲੇ ਪੰਜਾਬ ਦਾ ਛੱਡੋ ਕਿ ਬਹੁਤ ਸਾਰੇ ਹੋਰ ਸੂਬਿਆਂ ਦੀ ਵੀ ਨਿਗਾਹ ਸੀਗੀ, ਕਿਉਂਕਿ ਇਹ ਸੀ ਇੱਥੇ ਸਾਰੇ ਵੱਡੇ ਵੱਡੇ ਲੀਡਰਾਂ ਦਾ ਜ਼ੋਰ ਲੱਗ ਰਿਹਾ ਸੀ। ਆਮ ਆਦਮੀ ਪਾਰਟੀ ਤੁਹਾਨੂੰ ਪਤਾ ਨਵੀਂ ਪਾਰਟੀ ਹੈ ਵੀ ਹਜੇ ਇਹਨਾਂ ਨੇ ਇੱਕ ਦੋ ਇਲੈਕਸ਼ਨ ਪਹਿਲਾਂ ਲੜੇ ਸੀਗੇ। ਉਹ ਤੋਂ ਬਾਅਦ ਸਾਹਮਣੇ ਜੋ ਕੈਂਡੀਡੇਟ ਸੀ, ਆਸ਼ੂ ਜੀ ਸੀਗੇ, ਭਾਜਪਾ ਦੇ ਸੀ, ਸਾਡੇ ਅਕਾਲੀ ਦਲ ਨੇ ਵੀ ਸਾਰਿਆਂ ਨੇ ਆਪਣੇ ਕੈਂਡੀਡੇਟ ਉਤਾਰੇ ਤੇ ਆਮ ਆਦਮੀ ਪਾਰਟੀ ਨੇ ਲੁਧਿਆਣਾ ਦੇ ਵਿੱਚ ਚੋਣ ਹੈ ਜੋ ਆਪਣੇ ਕੰਮ ਦੇ ਆਧਾਰ ਤੇ ਲੜੀ ਹੈ। ਸਾਡੇ ਸੀਐਮ ਸਾਹਿਬ ਨੇ ਵੀ ਕਿਹਾ ਸੀ ਵੀ ਜੇ ਤੁਹਾਨੂੰ ਲੱਗਦਾ ਹੈ ਕੰਮ ਕੀਤੇ ਆ ਤਾਂ ਵੋਟਾਂ ਪਾ ਦਿਓ, ਨਹੀਂ ਭਾਈ ਜੋ ਚੰਗਾ ਲੱਗਦਾ ਉਹਨੂੰ ਪਾ ਦਿਓ। ਤੇ ਲੋਕ ਜੋ ਕਿ ਅੱਜ ਕੱਲ੍ਹ ਦੇ ਬੜੇ ਪੜ੍ਹੇ ਲਿਖੇ ਸੂਝਵਾਨ ਲੋਕ ਨੇ, ਉਹਨਾਂ ਨੇ ਆਪਣੀ ਸੂਝਤਾ ਦਿਖਾਉਂਦੇ ਹੋਏ ਸਾਡੇ ਉੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਇਆ, ਜਿਸ ਦੇ ਲਈ ਮੈਂ ਸਾਰੇ ਇਕੱਲੇ ਲੁਧਿਆਣਾ ਦੇ ਹੀ ਨਹੀਂ, ਸਾਡੇ ਖਾਸ ਕਰਕੇ ਹਲਕਾ ਸਰਦੂਲਗੜ੍ਹ ਦੇ ਜਿੰਨੇ ਵਰਕਰ ਸਾਹਿਬਾਨ, ਸਰਪੰਚ ਸਾਹਿਬਾਨ, ਪੰਚ ਸਾਹਿਬਾਨਾਂ ਨੇ ਉੱਥੇ ਜਾ ਕੇ ਆਪਣੀਆਂ ਡਿਊਟੀਆਂ ਲਾਈਆਂ, ਤਨਦੇਹੀ ਨਾਲ ਨਿਭਾਈਆਂ।
ਇਹ ਜੋ ਜਿੱਤ ਹੈ, ਇਹ ਸਾਰੇ ਵਰਕਰਾਂ ਦੀ ਜਿੱਤ ਹੈਗੀ ਤੇ ਇਸ ਲਈ ਸਾਡੇ ਐਮਐਲਏ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਇਹਨਾਂ ਦੀ ਡਿਊਟੀ ਜੋ ਪੈਂਹਠ ਨੰਬਰ ਵਾਰਡ ਦੇ ਵਿੱਚ ਲਾਈ ਗਈ ਸੀ, ਉੱਥੇ ਇਹਨਾਂ ਨੇ ਸਾਰਿਆਂ ਤੋਂ ਵੱਧ ਲੀਡ ਲੈਤੀ ਹੈ। ਇਹ ਇੱਕ ਤਰ੍ਹਾਂ ਦਾ ਇਤਿਹਾਸ ਬਣਦਾ ਜਾ ਰਿਹਾ ਹੈ ਕਿ ਕਿਤੇ ਵੀ ਇਲੈਕਸ਼ਨ ਹੁੰਦੇ ਆ ਪੰਜਾਬ ਦੇ ਵਿੱਚ, ਜਿੱਥੇ ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਦੀ ਡਿਊਟੀ ਲੱਗਦੀ ਹੈ, ਉਹ ਉੱਥੇ ਬਹੁਤ ਵਧੀਆ ਰਿਜ਼ਲਟ ਦਿੰਦੇ ਨੇ ਤੇ ਲੀਡ ਦਵਾਉਂਦੇ ਨੇ। ਇਸ ਲਈ ਸਾਰਾ ਜੋ ਹਲਕਾ ਹੈ, ਸਾਡੇ ਪੰਜਾਬ ਵਾਸੀ ਨੇ, ਆਮ ਆਦਮੀ ਪਾਰਟੀ ਦੇ ਸਾਰਿਆਂ ਨੂੰ ਵਧਾਈਆਂ ਨੇ ਜੀ ਇਸ ਦੀਆਂ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਪੰਜਾਬ ਨਿਵਾਸੀਆਂ ਨੂੰ ਜੋ ਲੁਧਿਆਣਾ ਜਿੱਤ ਸੀਟ ਜਿੱਤੀ ਹੈ, ਉਹਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਤੇ ਜਿਹੜੇ ਇਹ ਸੀਟ ਜਿੱਤੀ ਹੈ, ਇਹ ਸਾਡੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਲੋਕਾਂ ਨੇ ਮੋਹਰ ਲਾਈ ਹੈ, ਕਿਉਂਕਿ ਸਾਡੀ ਪਾਰਟੀ ਦਾ ਇੱਕੋ ਹੀ ਏਜੰਡਾ ਸੀ ਵੀ ਅਸੀਂ ਕੰਮ ਕਰਾਂਗੇ, ਸਾਨੂੰ ਕੰਮਾਂ ਦੇ ਆਧਾਰ ਤੇ ਵੋਟ ਪਾਓ। ਲੋਕਾਂ ਨੇ ਕੰਮਾਂ ਦੇ ਆਧਾਰ ਤੇ ਵੋਟ ਪਾਈ ਹੈ ਤੇ ਸਾਡੀ ਪਾਰਟੀ ਵੀ ਇਹਦੋਂ ਅੱਗੇ ਜਿਹੜਾ ਸਾਡੇ ਕੋਲ ਡੇਢ ਸਾਲ ਹੈ, ਉਦੋਂ ਵੀ ਉਤਸ਼ਾਹ ਨਾਲ ਕੰਮ ਕਰੂਗੀ ਤੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ 'ਚ ਇਹਦੋਂ ਵੀ ਵਧੀਆ ਬਹੁਮਤ ਨਾਲ ਜਿੱਤਾਂਗੇ ਜੀ।